ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਦੋ ਲੱਗੇ ਸੀਗੇ ਫਰੂਟ ਤੋੜਨ। ਉਹਦੇ ਵਿੱਚ ਪਹਿਲਾ ਹੈਗਾ ਆ ਜੀ ਚਿੱਟਾ ਜਾਮਨੂ, white jamun, ਤੁਸੀਂ ਜਾਣਦੇ ਹੀ ਹੋ ਸਾਰੇ ਨਾਮ ਨਾਲ। ਫਸਟ ਟਾਈਮ ਆਪਣੇ ਇਸ ਵਾਰ ਥੋੜੇ ਫਰੂਟ ਜਿਹੜੇ ਆ ਉਹ ਸਿਰੇ ਚੜੇ ਆ, ਕਿਉਂਕਿ ਅੱਗੇ ਤਾਂ ਹਰ ਸਾਲ ਨਾ ਹਵਾ ਦੇ ਨਾਲ ਸਾਰੇ ਹੀ ਝੜ ਜਾਂਦੇ ਸੀਗੇ, ਪਰ ਇਸ ਵਾਰ ਫਲ ਹੈਗਾ ਬਹੁਤ ਜ਼ਿਆਦਾ ਸੀ, ਇਸ ਕਰਕੇ ਮਤਲਬ ਥੋੜੇ ਆਪਣੇ ਪੱਲੇ ਪੈ ਜਾਣੇ ਆ। ਇਸ ਤਰ੍ਹਾਂ ਦਾ ਇਹਦਾ ਫਰੂਟ ਆ, ਤੁਸੀਂ ਦੇਖ ਸਕਦੇ ਹੋ, ਚਿੱਟੇ ਰੰਗ ਦਾ ਪਿਓਰ। ਪਰ ਜੋ ਜਾਮਨੂ, ਮਤਲਬ ਜਾਮਨੂ ਰੰਗ ਦਾ ਹੁੰਦਾ ਟੇਸਟ, ਜਾਂ ਤੁਸੀਂ ਕਹਿ ਲਓ ਮਤਲਬ ਦੇਖਣ ਨੂੰ ਸੋਹਣਾ ਲੱਗਦਾ, ਮੈਨੂੰ ਓਨਾ ਜ਼ਿਆਦਾ ਇਹ ਵਧੀਆ ਨਹੀਂ ਲੱਗਾ। ਬਾਕੀ ਤੁਹਾਡੀ ਆਪਣੀ ਪਸੰਦ ਆ, ਜੇ ਤੁਹਾਡੇ ਕੋਲ ਜਗ੍ਹਾ ਵਾਧੂ ਹੈਗੀ ਆ ਤਾਂ ਤੁਸੀਂ ਲਗਾ ਸਕਦੇ ਹੋ। ਇੱਕ ਨਾ ਇਹਨੂੰ ਇਸ ਤਰ੍ਹਾਂ ਤੇੜਾਂ ਫਟਣ ਦੀ ਬਹੁਤ ਸਮੱਸਿਆ ਆਈ ਆ ਆਪਣੇ ਪੰਜਾਬ ਦੇ ਵਿੱਚ। ਹੁਣ ਕੋਈ ਘਾਟ ਆ ਕਿਸੇ ਨੂੰ ਖਾਦ ਦੀ, ਮੈਨੂੰ ਨਹੀਂ ਪਤਾ ਇਹਦੇ ਬਾਰੇ ਜ਼ਿਆਦਾ, ਪਰ ਬਹੁਤ ਜ਼ਿਆਦਾ ਮਿੱਠਾ ਵੀ ਨਹੀਂ ਹੈਗਾ, ਮਤਲਬ ਠੀਕ ਠੀਕ ਤੁਸੀਂ ਕਹਿ ਸਕਦੇ ਹੋ, ਖੱਟ ਮਿੱਠਾ ਜਿਹਾ ਟੇਸਟ ਆ। ਤੇ ਤੋੜਨ ਲੱਗੀ ਸੀ ਮੈਂ, ਤੇ ਚਲੋ ਮੈਂ ਕਿਹਾ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਦੇ ਆ। ਜੇ ਮੇਰੇ ਕਿਸੇ ਭੈਣ ਭਰਾ ਨੇ ਲਗਾਉਣਾ ਹੋਵੇ ਤਾਂ ਤੁਸੀਂ ਲਗਾ ਸਕਦੇ ਹੋ। ਫਲ ਬਹੁਤ ਜ਼ਿਆਦਾ ਆਉਂਦਾ ਇਸ ਤਰ੍ਹਾਂ ਗੁੱਛਿਆਂ ਦੇ ਵਿੱਚ। ਇਹ ਮੈਂ 20 ਦੇ ਵਿੱਚ ਲਗਾਇਆ ਸੀ, ਲਗਭਗ ਇਹਨੂੰ ਸੱਤਵਾਂ ਸਾਲ ਹੋ ਗਿਆ ਇਸ ਵਾਰ ਲੱਗੇ ਹੋਏ ਨੂੰ। ਤੇ ਫਲ ਤੁਸੀਂ ਦੇਖ ਸਕਦੇ ਹੋ, ਇਦਾਂ ਕੈਮਰੇ 'ਚ ਸ਼ਾਇਦ ਇੰਨਾ ਜ਼ਿਆਦਾ ਨਹੀਂ ਵੀ ਦਿਖਾਈ ਦੇ ਰਿਹਾ, ਪਰ ਇਸ ਤਰ੍ਹਾਂ ਗੁੱਛਿਆਂ ਦੇ ਵਿੱਚ ਹੀ ਲੱਗਾ ਹੋਇਆ। ਦੇਖੋ ਤੁਸੀਂ, ਇੱਦਾਂ ਜਿਹੜੇ ਵੱਡੇ ਗੁੱਛੇ ਲੱਗੇ ਹੋਏ ਆ। ਤੇ ਇੱਧਰ ਕਾਫੀ ਪੱਕਾ ਵੀ ਹੋਇਆ ਵਾ ਉੱਪਰ, ਪਰ ਕਾਫੀ ਉਚਾਈ ਤੇ ਆ ਉਹ। ਪੌੜੀ ਲਿਆਉਣੀ ਆ ਮੈਂ, ਨਾਲੇ ਥੋੜੀ ਜੁੱਤੀ ਵਗੈਰਾ ਪਾ ਕੇ ਆਉਣੀ ਆ, ਕਿਉਂਕਿ ਮੈਂ ਚੱਪਲ ਪਾ ਕੇ ਆ ਗਈ ਆ। ਤੇ ਥੱਲੇ ਤੁਸੀਂ ਦੇਖ ਸਕਦੇ ਹੋ ਘਾਹ ਬਹੁਤ ਜ਼ਿਆਦਾ ਹੋ ਗਿਆ। ਦੋ ਬਾਰਿਸ਼ਾਂ ਹੋਣ ਦੇ ਨਾਲ ਹੀ ਨਾ, ਤੇ ਘਾਹ ਨੇ ਤਾਂ ਮਤਲਬ ਜ਼ੋਰ ਹੀ ਫੜ ਲਿਆ। ਤੇ ਹੁਣ ਮੈਂ ਪਹਿਲਾਂ ਪੌੜੀ ਲੈ ਕੇ ਆਉਣੀ ਆ, ਫਿਰ ਆਪਾਂ ਉੱਤੋਂ ਲਾਹੁੰਦੇ ਆ ਤੇ ਨਾਲੇ ਦੇਖਦੇ ਆ। ਇੱਕ ਨਾ ਇਸ ਤਰ੍ਹਾਂ ਸਾਰਿਆਂ ਨੂੰ ਤੇੜਾਂ ਆਈਆਂ ਹੋਈਆਂ ਤੇ ਮੱਖੀਆਂ ਜਿਹੀਆਂ ਉੱਤੇ ਬੈਠਦੀਆਂ ਤੇੜਾਂ ਵਾਲਿਆਂ ਤੇ। ਤੇੜਾਂ ਆਉਣ ਦਾ ਕੀ ਕਾਰਨ ਆ, ਇਹਦੇ ਬਾਰੇ ਮੈਨੂੰ ਹਜੇ ਤੱਕ ਕੁਝ ਨਹੀਂ ਪਤਾ, ਪਰ ਜਿਹਨੂੰ ਤੇੜਾਂ ਆ ਗਈਆਂ ਉਹ ਖਾਣ ਵਾਲੇ ਨਹੀਂ ਹੈਗੇ। ਆਹ ਦੇਖੋ ਤੁਸੀਂ, ਮਤਲਬ ਜਿਹੜਾ ਹੀ ਪੱਕਾ ਆ ਉਹਨੂੰ ਹੀ ਤੇੜ ਆ ਗਈ ਆ। ਥੋੜੇ ਜਿਹੜੇ ਛੋਟੇ ਸਾਈਜ਼ ਦੇ ਆ ਉਹ ਥੋੜੇ ਮਿੱਠੇ ਆ, ਇਸ ਤਰ੍ਹਾਂ ਜਿਨ੍ਹਾਂ ਦਾ ਬਿਲਕੁਲ ਵਾਈਟ ਕਲਰ ਹੋ ਗਿਆ। ਛੋਟਿਆਂ ਨੂੰ ਤੇੜਾਂ ਨਹੀਂ ਆਈਆਂ, ਪਰ ਵੱਡਿਆਂ ਨੂੰ ਬਹੁਤ ਜ਼ਿਆਦੀਆਂ ਤੇੜਾਂ ਆਈਆਂ। ਦੇਖੋ ਤੁਸੀਂ, ਆਹ ਦੇਖੋ, ਇਦਾਂ ਮੈਂ ਤੋੜ ਲਿਆ ਇਹ। ਠੀਕ ਆ ਟੇਸਟ, ਟਾਈਮ ਪਾਸ ਹੈਗਾ। ਜੇ ਤੁਹਾਡੇ ਕੋਲ ਵਾਧੂ ਜਗ੍ਹਾ ਤਾਂ ਤੁਸੀਂ ਲਗਾ ਸਕਦੇ ਹੋ ਇੱਕ ਅੱਧਾ ਬੂਟਾ। ਤੇ ਕਿਉਂਕਿ ਮੇਰੇ ਕੋਲ ਤਾਂ ਦੂਜੇ ਜਾਮਨੂ ਦੇ ਵੀ ਦੋ ਬੂਟੇ ਹੈਗੇ ਆ ਤੇ ਇੱਕ ਇਹਦਾ ਵਾ। ਆਪਾਂ ਤਾਂ ਇਹਨੂੰ ਵਾਧੂਆਂ ਵਜੋਂ ਹੀ ਲਗਾਇਆ ਹੋਇਆ ਵਾ, ਦੇਖਣ ਨੂੰ ਕਿ ਪੰਜਾਬ ਦੇ ਵਿੱਚ ਫਲ ਜਿਹੜਾ ਉਹ ਇਹਨੂੰ ਕਿੰਨਾ ਕੁ ਲੱਗਦਾ। ਕਾਫੀ ਇੱਧਰ ਪੱਕੇ ਹੋਏ ਆ, ਮੈਂ ਹੁਣ ਤੋੜੂੰਗੀ ਤੇ ਪਹਿਲਾਂ ਮੈਂ ਪੌੜੀ ਲਿਆਵਾਂ। ਦੂਸਰੀ ਸਾਈਡ ਮੈਂ ਆ ਗਈ ਹੁਣ, ਤੇ ਇੱਧਰ ਤੁਸੀਂ ਦੇਖੋ ਕਿੱਡੇ ਕਿੱਡੇ ਵੱਡੇ ਜਿਹੜੇ ਗੁੱਛੇ ਆ ਨਾ ਉਹ ਲੱਗੇ ਹੋਏ ਆ, ਅੰਗੂਰਾਂ ਵਾਂਗੂ ਲੱਗੇ ਹੋਏ ਆ ਜਾਮਨੂ। ਪਰ ਜੇ ਇਦਾਂ ਦੀ ਵੈਰਾਈਟੀ ਜਾਮਨੂ ਰੰਗ ਵਾਲੀ ਹੋਵੇ ਨਾ, ਤੇ ਮਤਲਬ ਮਜ਼ਾ ਹੀ ਆ ਜਾਵੇ ਫਿਰ ਤਾਂ। ਇੱਧਰੋਂ ਮੈਂ ਹੁਣ ਵਿੱਚੋਂ ਵਿੱਚੋਂ ਤੋੜ ਲੈਣੇ ਆ, ਕਿਉਂਕਿ ਇੱਕ ਸਾਰ ਨਹੀਂ ਹਜੇ ਪੱਕੇ ਹੈਗੇ।
ਤੁਸੀਂ ਦੇਖ ਸਕਦੇ ਹੋ, ਇੱਧਰ ਮੈਂ ਤੋੜ ਲਏ ਇੰਨੇ ਕੁ ਦੇਖੋ, ਕਿਉਂਕਿ ਜਿਹੜੇ ਥੋੜੇ ਵੀ ਹਰੇ ਆ ਨਾ, ਉਹ ਕਸੈਲਪਨ ਦੇ ਵਿੱਚ ਆ। ਤੇ ਪਹਿਲਾਂ ਮੈਂ ਸਾਰੇ ਤੋੜ ਲਵਾਂ, ਫਿਰ ਅੱਗੇ ਤੁਹਾਨੂੰ ਦਿਖਾਉਣੀ ਕਿ ਕਿੰਨੇ ਕੁ ਪੱਕੇ ਹੋਏ ਮਿਲੇ ਆਪਾਂ ਨੂੰ। ਤੁਸੀਂ ਦੇਖ ਸਕਦੇ ਹੋ, ਜਾਮਨੂ ਮੈਂ ਇੰਨੇ ਕੁ ਤੋੜ ਲਏ ਆ, ਲਗਭਗ ਅੱਧਾ ਕੁ ਕਿਲੋ ਦੇ ਕਰੀਬ, ਕਿਉਂਕਿ ਹਜੇ ਪੂਰੀ ਤਰ੍ਹਾਂ ਨਹੀਂ ਪੱਕੇ ਹੈਗੇ। ਤੇ ਕੈਮਰੇ ਦੇ ਵਿੱਚ ਤਾਂ ਹੋਰ ਵੀ ਜ਼ਿਆਦਾ ਹਰੇ ਦਿਖਾਈ ਦੇ ਰਹੇ ਆ, ਪਰ ਵੈਸੇ ਕਾਫੀ ਵਾਈਟ ਹੋ ਚੁੱਕੇ ਆ ਇਹ। ਤੇ ਇੱਧਰ ਤੁਸੀਂ ਦੇਖੋ ਆਪਣੇ ਅਮਰੂਦ ਗਰਮੀਆਂ ਵਾਲੇ, ਦੇਖਦੇ ਆ ਵੀ ਸਿਰੇ ਚੜ੍ਹਦੇ ਆ ਜਾਂ ਨਹੀਂ, ਕਿਉਂਕਿ ਅੱਗੇ ਤਾਂ ਕਾਫੀ ਜ਼ਿਆਦਾ ਕਾਣ ਪੈ ਜਾਂਦੀ ਆ। ਜੇ ਕਾਣ ਦਾ ਕਿਸੇ ਮੇਰੇ ਭੈਣ ਭਰਾ ਕੋਲ ਕੋਈ ਹੱਲ ਹੋਵੇ ਤਾਂ ਮੈਨੂੰ ਜ਼ਰੂਰ ਦੱਸਿਓ। ਵੈਸੇ ਮੈਂ ਨੀਮ ਆਇਲ ਦੀ ਸਪਰੇਅ ਕਰ ਰਹੀ ਹਾਂ ਹਰ ਹਫਤੇ, ਪਰ ਫਿਰ ਵੀ ਕਾਣ ਜਿਹੜੀ ਆ ਨਾ ਉਹ ਪੈ ਜਾਂਦੀ ਆ ਜੁਲਾਈ ਦੇ ਵਿੱਚ ਜਿਹੜੇ ਵੀ ਅਮਰੂਦ ਪੱਕਦੇ ਆ। ਪਰ ਇਸ ਸਾਲ ਮੈਂ ਨਾ ਅਮਰੂਦ ਕੋਈ ਵੀ ਝਾੜਿਆ ਨਹੀਂ ਹੈਗਾ, ਜਿੰਨੇ ਸੀਗੇ ਰਹਿਣ ਦਿੱਤੇ। ਮੈਂ ਕਿਹਾ ਦੇਖੀ ਜਾਊਗੀ, ਅਗਰ ਹੋ ਗਏ ਤਾਂ ਠੀਕ ਆ, ਅਗਰ ਨਹੀਂ ਹੋਏ ਤਾਂ ਫਿਰ ਸੁੰਡੀਆਂ ਤਾਂ ਫਿਰ ਖਾਣਗੀਆਂ ਹੀ, ਹੈ ਨਾ। ਤੇ ਇਹ ਸੀ ਅੱਜ ਦੀ ਆਪਣੀ ਜਾਮਨੂਆਂ ਤੇ ਵੀਡੀਓ। ਉਮੀਦ ਕਰਦੀ ਹਾਂ ਕਿ ਤੁਹਾਨੂੰ ਵਧੀਆ ਲੱਗੀ ਹੋਏਗੀ। ਜੇਕਰ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਹੈ ਤਾਂ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜਿਉਂਦੇ ਵਸਦੇ ਰਹੋ।